ਸੋਸ਼ਲ ਵੈਲਫੇਅਰ ਐਸੋਸੀਏਸ਼ਨ ਦੇ ਵੱਲੋਂ ਲੋਹੜੀ ਦਾ ਤਿਉਹਾਰ ਮਨਾਇਆ ਗਿਆ। ਇਸ ਮੌਕੇ ਤੇ ਸਮਾਜ ਸੇਵੀਆਂ ਨੂੰ ਸਨਮਾਨਿਤ ਵੀ ਕੀਤਾ ਗਿਆ। ਇਸ ਮੌਕੇ ਤੇ ਪ੍ਰੋਗਰਾਮ ਦੇ ਵਿੱਚ ਪੁੱਜੀ ਪ੍ਰੀਤੀ ਮਹੰਤ ਨੇ ਕਿਹਾ ਕਿ ਲੋਕਾਂ ਨੂੰ ਵਿਰਸੇ ਦੇ ਨਾਲ ਜੋੜਨ ਦੇ ਲਈ ਸਮੇਂ-ਸਮੇਂ ਤੇ ਅਜਿਹੇ ਪ੍ਰੋਗਰਾਮ ਕਰਵਾਉਂਦੇ ਰਹਿਣ ਦੀ ਲੋੜ ਹੈ।
ਮੇਰਾ ਨਾਮ Preeti Mahant, social worker from Sangrur, Hareli road.
Ma'am, ਕਿਸ ਤਰ੍ਹਾਂ ਦੇਖਦੇ ਹੋ ਜੋ ਅੱਜ ਤਿਉਹਾਰ ਮਨਾਇਆ ਗਿਆ ਧੀਆਂ ਦਾ?
ਹਾਂਜੀ, ਇਹ ਧੀਆਂ ਦਾ ਤਿਉਹਾਰ ਅਸੀਂ 5-7 ਸਾਲ ਤੋਂ ਰਲ ਕੇ ਸੰਗਰੂਰ ਵਾਸੀ ਜਗ੍ਹਾ ਜਗ੍ਹਾ ਹੋਰ ਜਗ੍ਹਾ ਵੀ ਮਨਾਇਆ ਜਾਂਦਾ ਤੇ ਸਾਨੂੰ ਜਿੱਥੇ ਵੀ ਇਨਵਾਈਟ ਕੀਤਾ ਜਾਂਦਾ, ਉੱਥੇ ਅਸੀਂ ਜ਼ਰੂਰ ਆਪਣਾ ਜਾ ਕੇ ਸ਼ਮੂਲੀਅਤ ਕਰਦੇ ਹਾਂ, ਸ਼ਿਰਕਤ ਕਰਦੇ ਹਾਂ ਔਰ ਆਪਣੀ ਹਾਜ਼ਰੀ ਲਗਵਾਉਂਦੇ ਹਾਂ।
ਲੱਗਦਾ ਨਹੀਂ ਜੀ ਕਿਤੇ ਨਾ ਕਿਤੇ ਤਿਉਹਾਰ ਹੈ ਜੋ ਆਪਣਾ ਪਿਛੋਕੜ, ਆਪਣੀ ਅੱਜ ਦੀ ਨੌਜਵਾਨ ਪੀੜ੍ਹੀ ਹੈ ਜੋ ਬੱਚੇ ਨੇ ਆਪਣਾ ਪਿਛੋਕੜ ਭੁੱਲਦੇ ਜਾ ਰਹੇ ਨੇ, ਅਜਿਹੇ ਉਪਰਾਲਿਆਂ ਨੂੰ ਕਿੰਨਾ ਕੁ ਬਲ ਮਿਲਦਾ ਹੈ?
ਜੀ, ਬਿਲਕੁਲ, ਤੁਸੀਂ ਬਿਲਕੁਲ ਸਹੀ ਕਿਹਾ ਕਿ ਸਾਡੀ ਜਿਹੜੇ ਨਵੀਂ ਪੀੜ੍ਹੀ ਹੈ ਉਹ ਭੁੱਲਦੇ ਜਾ ਰਹੇ ਨੇ ਤੇ ਇਹੀ ਸਾਡੇ ਉਪਰਾਲੇ ਹੁੰਦੇ ਨੇ ਕਿ ਵੀ ਇਹ ਆਪਾਂ ਰਲ ਮਿਲ ਕੇ ਆਪਣੇ ਸੱਭਿਆਚਾਰਕ ਤਿਉਹਾਰ ਜਿਹੜੇ ਆਪਣੇ ਨੇ ਉਹ ਆਪਾਂ ਮਨਾਈਏ, ਆਪਣੇ ਬੱਚਿਆਂ ਨੂੰ ਅੱਗੇ ਵਿਖਾਈਏ, ਬੱਚੇ ਵੀ ਉਹਨਾਂ ਗੱਲਾਂ ਤੋਂ ਪ੍ਰੇਰਿਤ ਹੋਣ ਤਾਂ ਕਿ ਇਹ ਸਾਰਾ ਤਾਂ ਕਿਆਮਤ ਤੱਕ ਸਾਡੇ ਬਜ਼ੁਰਗਾਂ ਦੇ ਜਿਹੜੇ ਚਲਾਏ ਹੋਏ ਤਿੱਥ ਤਿਉਹਾਰ ਨੇ, ਜੋ ਵੀ ਹੈ ਨੇ, ਉਹ ਚੱਲਦੇ ਰਹਿਣ। ਦਾਤਾ ਸਭ ਬੱਚਿਆਂ ਦੀ, ਨੰਨੇ ਮੁੰਨੇ ਬੱਚਿਆਂ ਦੀ, ਗੁੜੀਆਵਾਂ ਦੀ, ਮੇਰੇ ਨਗਰ ਵਾਸੀਆਂ ਦੀ ਸਭ।
ਰਾਜ ਕੁਮਾਰ ਅਰੋੜਾ।
ਅਰੋੜਾ ਸਾਹਿਬ, ਅੱਜ ਲੋਹੜੀ ਮਨਾਈ ਗਈ ਹੈਗੀ, ਕੀ ਕਹਿਣਾ ਚਾਹੋਗੇ ਬਾਰੇ?
ਸਾਡੀ ਸੰਸਥਾ ਸੰਗਰੂਰ ਸੋਸ਼ਲ ਵੈਲਫੇਅਰ ਐਸੋਸੀਏਸ਼ਨ ਹਰ ਸਾਲ ਹੀ ਪੁੱਤ ਪੋਤਿਆਂ, ਦੋਹਤੇ ਦੋਹਤੀਆਂ, ਬੱਚਿਆਂ ਦੀ ਖੁਸ਼ੀ ਲਈ ਅਤੇ ਅਮਨ ਸ਼ਾਂਤੀ ਦੇ ਲਈ ਇਹ ਲੋਹੜੀ ਦਾ ਤਿਉਹਾਰ ਵੱਡੀ ਪੱਧਰ ਤੇ ਮਨਾਉਂਦੇ ਹਾਂ। ਅੱਜ ਵੀ ਇਹ ਲੋਹੜੀ ਜਿਹੜੀ ਹੈ ਇੱਥੇ ਮਨਾਈ ਗਈ ਹੈ, ਜਿਸ ਦੇ ਵਿੱਚ 31 ਬੱਚਿਆਂ ਨੂੰ ਸਨਮਾਨਿਤ ਕੀਤਾ ਗਿਆ ਹੈ, ਜਿਨ੍ਹਾਂ ਦੀ ਲੋਹੜੀ ਸੀਗੀ ਪਹਿਲੀ, ਅਤੇ ਨਾਲ ਹੀ ਸਮਾਜ ਸੇਵੀ ਜਿਹੜੇ ਸਮਾਜ ਸੇਵਾ ਦੇ ਵਿੱਚ ਵਧੀਆ ਕੰਮ ਕਰਦੇ ਹਨ, ਉਹਨਾਂ ਨੂੰ ਸਨਮਾਨਿਤ ਕੀਤਾ ਗਿਆ ਹੈ।
ਤੇ ਆਪਣਾ
ਸਾਡੇ ਦਰਮਿਆਨ ਅੱਜ ਸਾਬਕਾ ਡਾਇਰੈਕਟਰ ਸਿਹਤ ਵਿਭਾਗ HS ਬਾਲੀ ਜੀ, ਉਹਨਾਂ ਦੀ ਧਰਮ ਪਤਨੀ CMO Kiranjot ਬਾਲੀ ਜੀ, ਉਹਦੇ ਨਾਲ ਹੀ ਸੀਨੀਅਰ ਸਿਟੀਜ਼ਨ ਭਲਾਈ ਸੰਸਥਾ ਦੇ ਪ੍ਰਧਾਨ ਡਾਕਟਰ ਨਰਵਿੰਦਰ ਕੌਸ਼ਲ ਜੀ, ਜਨਰਲ ਸਕੱਤਰ ਸਾਡੇ ਜਗਜੀਤ ਸਿੰਘ ਜੀ ਦੇ ਨਾਲ ਨਾਲ ਸਮੁੱਚੇ ਵਿਭਾਗਾਂ ਦੇ ਵਿੱਚੋਂ ਸੇਵਾ ਮੁਕਤ ਹੋਏ ਅਧਿਕਾਰੀ ਅਤੇ ਕਰਮਚਾਰੀ ਸ਼ਮੂਲੀਅਤ ਕੀਤੀ ਹੈ। ਇਸ ਲੋਹੜੀ ਦੇ ਵਿੱਚ ਖਾਸ ਕਰਕੇ ਪ੍ਰੀਤੀ ਮਹੰਤ ਜੀ, ਪ੍ਰੀਤੀ ਮਹੰਤ ਆਪਣੀ ਟੀਮ ਦੇ ਨਾਲ ਆਏ, ਜਿਨ੍ਹਾਂ ਨੇ ਲੋਹੜੀ ਦੀਆਂ ਵਧਾਈਆਂ ਦਿੱਤੀਆਂ, ਲੋਹੜੀ ਦੇ ਗੀਤ ਗਾਏ, ਸੱਭਿਆਚਾਰਕ ਗੀਤ ਗਾਏ। ਸਾਡਾ ਤਾਂ ਇਹ ਸੁਨੇਹਾ ਹੈ ਕਿ ਸਾਨੂੰ ਆਪਣਾ ਸੱਭਿਆਚਾਰ ਯਾਦ ਰੱਖਣਾ ਚਾਹੀਦਾ ਹੈ, ਆਪਣੇ ਸੱਭਿਆਚਾਰ ਨੂੰ ਭੁੱਲਣਾ ਨਹੀਂ ਚਾਹੀਦਾ। ਅਜਿਹੇ ਸਮਾਗਮ ਜਿਹੜੇ ਨੇ ਵੱਡੀ ਪੱਧਰ ਤੇ ਕਰਨੇ ਚਾਹੀਦੇ ਨੇ, ਤਾਂ ਜੋ ਸਾਡੀ ਆਉਣ ਵਾਲੀ ਪੀੜ੍ਹੀ ਨੂੰ ਪਤਾ ਲੱਗ ਸਕੇ ਕਿ ਇਹ ਲੋਹੜੀ ਕਿਉਂ ਮਨਾਈ ਜਾਂਦੀ ਹੈ, ਦੁੱਲਾ ਭੱਟੀ ਕੀ ਸੀਗਾ, ਇਹਦਾ ਕੀ ਅਸਰ ਹੈ, ਕੀ ਇਹਦੇ ਨਾਲ ਆਪਾਂ ਨੂੰ ਜਿਹੜਾ ਹੈਗਾ ਸੰਦੇਸ਼ ਮਿਲਦਾ ਹੈ। ਸੋ ਮੈਂ ਅੱਜ ਦੀ ਇਸ ਲੋਹੜੀ ਤੇ ਤੁਹਾਨੂੰ ਸਾਰਿਆਂ ਨੂੰ ਵਧਾਈਆਂ ਦਿੰਦਾ, ਨਵੇਂ ਸਾਲ ਦੀਆਂ ਵਧਾਈਆਂ ਦਿੰਦਾ ਜੀ।
ਜੀ ਆਪਣਾ
ਮੇਰਾ ਜੀ ਅਵਤਾਰ ਸਿੰਘ ਤਾਰਾ ਹੈ।
ਤਾਰਾ ਜੀ, ਕਿਸ ਤਰ੍ਹਾਂ ਦੇਖਦੇ ਹੋ ਜੋ ਅੱਜ ਧੀਆਂ ਦਾ ਤਿਉਹਾਰ, ਲੋਹੜੀ ਦਾ ਤਿਉਹਾਰ, ਦੁੱਧ ਦਾਦੀ ਪੋਤਿਆਂ ਦਾ, ਦੋਹਤਿਆਂ ਦਾ ਤਿਉਹਾਰ ਮਨਾਇਆ ਗਿਆ।
ਦੇਖੋ ਜੀ, ਬਹੁਤ ਵਧੀਆ ਤਿਉਹਾਰ ਆ ਜੀ ਲੋਹੜੀ ਦਾ, ਮਾਘੀ ਦਾ ਜੀ, ਤੇ ਨਵਾਂ ਸਾਲ ਵੀ ਹੈਗਾ ਜੀ। ਤੇ ਉਹਦੇ ਲਈ ਸਾਰੇ ਪਹਿਲਾਂ ਤਾਂ ਸਾਰੇ ਹੀ ਨਗਰ ਵਾਸੀਆਂ ਨੂੰ ਲੱਖ ਲੱਖ ਵਧਾਈਆਂ। ਪਰਮਾਤਮਾ ਅੱਗੇ ਅਰਦਾਸ ਕਰਦੇ ਆਂਗੇ ਵੀ ਜਿਹੜਾ ਲੋਹੜੀ ਦਾ ਤਿਉਹਾਰ ਆ ਹਰ ਇੱਕ ਦੇ ਘਰ ਖੁਸ਼ੀਆਂ ਲੈ ਕੇ ਆਵੇ, ਪਰਮਾਤਮਾ ਸਭ ਨੂੰ ਚੜ੍ਹਦੀ ਕਲਾ ਵਿੱਚ ਰੱਖੇ। ਤੋ ਜੇ ਅੱਜ ਜਿਹੜਾ ਪ੍ਰੋਗਰਾਮ ਇੱਥੇ ਮਨਾਇਆ ਗਿਆ ਸੀਗਾ ਅਰੋੜਾ ਸਾਹਿਬ ਵੱਲੋਂ, ਜਿਹੜੇ ਐਸੋਸੀਏਸ਼ਨ ਦੇ ਪ੍ਰਧਾਨ ਨੇਗੇ ਰਿਟਾਇਰ ਪੈਨਸ਼ਨ, ਉਹਨਾਂ ਵੱਲੋਂ ਅੱਜ ਦਾਦੇ ਦੇ ਪੋਤਿਆਂ ਨੂੰ ਸਾਰਿਆਂ ਨੂੰ ਇਕੱਠੇ ਕਰਕੇ ਉਹਨਾਂ ਨੂੰ ਸਨਮਾਨਿਤ ਕੀਤਾ ਗਿਆ। ਜੋ ਉਰੇ ਕੌਂਸਲਰ ਐਮਸੀ ਬਣੇ ਨੇਗੇ, ਉਹਨਾਂ ਨੂੰ ਵੀ ਸੱਦਾ ਦਿੱਤਾ ਗਿਆ ਸੀ, ਉਹਨਾਂ ਨੂੰ ਵੀ ਸਨਮਾਨਿਤ ਕੀਤਾ ਗਿਆ। ਔਰ ਇੱਥੇ ਇੱਕ ਜਿਹੜਾ ਆਪਸੀ ਭਾਈਚਾਰਾ, ਆਪਸੀ ਪਿਆਰ ਦਾ ਇੱਕ ਸੁਨੇਹਾ ਦਿੱਤਾ ਗਿਆ। ਔਰ ਅਸੀਂ ਆਸ ਕਰਦੇ ਹਾਂਗੇ ਵੀ ਬੱਚੇ ਨੇ ਜਿਹੜੇ ਸਾਡਾ ਜਿਹੜਾ ਪਿਛੋਕੜ ਹੈਗਾ ਉਹਦੇ ਨਾਲ ਜੁੜੇ ਰਹਿਣ, ਸਾਡੇ ਰੀਤੀ ਰਿਵਾਜ ਨੇ, ਤਿਉਹਾਰ ਨੇ, ਉਹਨਾਂ ਨਾਲ ਜੁੜੇ ਰਹਿਣ। ਉਹਦੇ ਲਈ ਅਸੀਂ ਜਿਹੜਾ ਇਹ ਪ੍ਰੋਗਰਾਮ ਅੱਜ ਧੀਆਂ ਦਾ ਲੋਹੜੀ ਦਾ ਪ੍ਰੋਗਰਾਮ ਮਨਾਇਆ ਗਿਆ, ਉਹਦੇ ਲਈ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਵੀ।